ਹਾਂਜੀ, ਸਵਾਗਤ ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਜੰਡਿਆਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਆਪਣੀ ਦੂਸਰੀ ਵੀਡੀਓ ਬਣ ਜਾ ਰਹੀ ਆ। ਵਪਾਰ ਦਾ ਕੰਮ ਕਰਦੇ ਆ ਤੇ ਟੋਟਲ 6 ਪਸ਼ੂ ਸੇਲ ਕਰਨੇ ਆ, ਜਿਨ੍ਹਾਂ ਵਿੱਚੋਂ ਤਾਜ਼ੀਆਂ ਸੂਈਆਂ ਆਪਾਂ ਤੁਹਾਨੂੰ ਦਿਖਾਉਣੀਆਂ ਜੇ ਚਾਰ। ਇੱਕ ਦਿਖਾਉਣੀ ਤੋਕੜ ਗੱਬਣ ਵੱਡੀ ਝੋਟੀ, ਇੱਕ ਦਿਖਾਉਣੀ ਆ ਗੱਬਣ ਵੈੜ। ਬਾਕੀ ਦੀ ਜਾਣਕਾਰੀ ਆਪਾਂ ਭਾਜੀ ਉਹਨਾਂ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਹਾਂਜੀ, ਬਹੁਤ ਵਧੀਆ ਭਿੰਡਰ ਸਾਹਿਬ, ਬਹੁਤ ਵਧੀਆ।
ਠੀਕ ਹੈ ਜੀ। ਐਡਰੈਸ ਦੱਸ ਦਿਓ ਭਾਜੀ ਆਪਣਾ।
ਜੰਡਿਆਲਾ ਗੁਰੂ ਸ਼ਹਿਰ, ਜ਼ਿਲ੍ਹਾ ਅੰਮ੍ਰਿਤਸਰ ਜੀ, ਤਹਿਸੀਲ ਵੀ ਅੰਮ੍ਰਿਤਸਰ ਜੀ।
ਠੀਕ ਹੈ ਜੀ।
ਤਰਨਤਾਰਨ ਰੋਡ ਤੇ ਜੇ ਅੱਗੇ ਪਹਿਲੀ ਵੀਡੀਓ ਬਣਾਈ ਸੀ ਤੇ ਲੋਕਾਂ ਨੂੰ ਮੁਸ਼ਕਲ ਆਈ ਥੋੜੀ ਐਡਰੈਸ ਦੀ।
ਹਾਂਜੀ, ਠੀਕ ਆ,
ਤਰਨਤਾਰਨ ਵਾਲੇ ਪਾਸੇ ਹੀ ਸਟਾਰ ਪੈਲਸ ਆਉਂਦਾ ਜੀ, ਜੇ ਜਲੰਧਰ ਵਾਲੇ ਪਾਸੇ ਆਉਣਾ ਹਵੇਲੀ ਆਉਣੀ, ਜੇ ਅੰਮ੍ਰਿਤਸਰ ਵਾਲੇ ਪਾਸੇ ਤਾਂ ਵੀ ਹਵੇਲੀ, ਤਰਨਤਾਰਨ ਰੋਡ ਜੀ।
ਠੀਕ ਆ। ਹਵੇਲੀ ਲਾਗੇ ਆ ਕੇ ਫੋਨ ਕਰ ਲੈਣਾ ਹਨਾ।
ਹਾਂ, ਫੋਨ ਕਰ ਬਿਲਕੁਲ ਜੀ, ਬਿਲਕੁਲ।
ਇਹ ਜੰਡਿਆਲਾ ਗੁਰੂ ਜਿਹੜਾ ਇਹਨਾਂ ਦਾ ਅੱਡਾ ਵਾ, ਤਰਨ ਤਾਰਨ ਨੂੰ ਜਾਂਦਿਆਂ ਰੋਡ ਦੇ ਉੱਤੇ ਆ ਹਨਾ।
ਰੋਡ ਦੇ ਉੱਪਰ ਜੀ।
ਮੇਨ ਹਾਈਵੇ ਨਹੀਂਗਾ, ਛੋਟਾ ਰੋਡ, ਪੁਰਾਣਾ ਰੋਡ ਜਿਹੜਾ ਲੰਘਦਾ ਤਰਨ ਤਾਰਨ ਨੂੰ, ਉਸ ਰੋਡ ਦੇ ਉੱਤੇ ਹਨਾ।
ਨਹੀਂ ਨਹੀਂ, ਛੋਟਾ ਪੁਰਾਣਾ ਬਿਲਕੁਲ ਜੀ, ਬਿਲਕੁਲ।
ਤੇ ਪਹਿਲਾ ਮਾਲ ਕਿੱਦਾਂ ਰਿਹਾ?
ਵਿਕ ਗਿਆ ਜੀ, ਵੀਡੀਓ ਪਾ ਕੇ ਅਨੰਦਪੁਰ ਸਾਹਿਬ ਗਏ, ਆਉਂਦੇ ਤਾਂ ਕਹਿ ਮਾਲ ਵਿਕਿਆ ਜੀ। ਬਹੁਤ ਕਿਰਪਾ ਕੀਤੀ ਬਾਬੇ ਨੇ ਜੀ, ਗੁਰੂ ਰਾਮਦਾਸ ਕਿਰਪਾ ਹੀ ਕਰੀ ਮਹਾਰਾਜ ਭਿੰਡਰ ਸਾਹਿਬ।
ਠੀਕ ਠੀਕ ਹੈ ਜੀ। ਫੋਨ ਕਿੰਨੇ ਕੁ ਆ ਗਏ?
ਫੋਨ ਤੇ ਕੋਈ ਚੁੱਕੇ ਵੀ ਨਹੀਂ ਗਏ ਲਾਵਾ ਸਾਹਿਬ ਚ।
ਠੀਕ ਹੈ, ਠੀਕ ਆ, ਸਹੀ ਆ।
ਹਾਂਜੀ ਹਾਂਜੀ
ਤੇ ਕਿਹੜੀ ਤੋਂ ਕਰੀਏ ਸ਼ੁਰੂਆਤ?
ਹਾਂਜੀ, 84270 65064।
ਨੰਬਰ ਦੱਸਤਾ ਆਪਣਾ ਨਾ, ਹੋਰ ਵੀ ਹੈਗਾ ਨੰਬਰ ਕੋਈ?
98775 12393।
ਠੀਕ ਹੈ, ਠੀਕ ਹੈ, ਸਹੀ ਆ। ਤੇ ਫੇਰ ਸ਼ੁਰੂਆਤ ਇੱਥੋਂ ਕਰੀਏ।
ਗੱਬਣ ਕਰ ਜੀ, ਗੱਬਣ ਵੈੜ।
ਗੱਬਣ ਵੈੜ ਆ ਜੀ। ਇਹਦਾ ਸੂਆ ਕਿੰਨਾ ਜੀ?
ਇਹ ਪਹਿਲਾ ਸੂਆ ਜੀ, ਦੰਦੀਆਂ ਜੀ ਜੇ।
ਅੱਛਾ, ਪਹਿਲਾ ਸੂਆ।
ਹਾਂਜੀ, ਪਹਿਲਾ ਸੂਆ, ਚਾਰ ਦੰਦ ਜੀ, ਸੀਸ ਰੰਗ ਵੈੜ ਜੀ।
ਕਿੰਨੇ ਦੰਦ ਆ ਜੀ? ਚਾਰ ਦੰਦ। ਠੀਕ ਹੈ। ਦਿਨ ਕਿੰਨੇ ਖੜਦੀ ਹੈ ਜੀ?
ਦਿਨ 8 ਦੇ 10 ਦਿਨ ਲੈ ਜੇ ਬਸ ਇਹਨੇ।
ਠੰਡੀ ਤੇਰੀ।
ਠੰਡੀ ਠੀਕ ਬਹੁਤ ਠੰਡੀ।
ਬਾਕੀ ਵੱਡਾ ਕੱਦ ਵਾ, ਸੋਹਣੀ ਸੁਨੱਖੀ ਪੂਰੀ ਆ ਹਨਾ।
ਹਾਂਜੀ, ਬਹੁਤ ਸੋਹਣਾ ਜੀ, ਬਹੁਤ ਸੋਹਣਾ ਪ੍ਰਿੰਟ।
ਪ੍ਰਿੰਟ ਬੜਾ ਸੋਹਣਾ ਵਾ, ਸੰਭਾਲ ਵੀ ਚੰਗੀ ਕੀਤੀ ਕਿਸੇ ਭੈਣ ਭਰਾ। ਆ ਵੇਖੋ, ਥਣ ਬੜਾ ਚੰਗਾ ਸੋਹਣਾ ਲੱਗਾ ਕੁਆਲਿਟੀ ਵਾਲਾ। ਤੋਰੋ ਭਾਜੀ, ਇਹਨੂੰ ਖੋਲ ਲਓ, ਇਹਨੂੰ ਬਾਹਰ ਨੂੰ ਤੋਰ ਲਓ। ਆਹ ਵੇਖੋ ਜੀ, ਪ੍ਰਿੰਟ, ਫੇਸ ਕੁਆਲਿਟੀ ਵੇਖੋ, ਚੰਗੀ ਸੋਹਣੀ ਹੈ ਜੀ। ਬਾਕੀ ਅਜੇ ਭਰੂਗੀ, ਢਿੱਲਾਂ ਢਿੱਲਾਂ ਕੱਢੂਗੀ। ਦਿਨ ਕਿੰਨੇ ਖੜਦੀ ਹੈ ਜੀ?
ਦਿਨ 8 ਜਾਂ 10 ਦਿਨ ਲੈ ਜੇ।
8 ਤੋਂ 10 ਦਿਨ ਲੈ ਜਾਊਗੀ। ਬਰੀਡ ਚੰਗੀ ਆ। ਆਹ ਵੇਖੋ, ਕਰੋ ਚੈੱਕ। ਬਾਕੀ ਸੂਰਜ ਪੈਂਦਾ ਵਾ। ਆ ਜਾਓ, ਗਾਂਹ ਤੋਰ ਲਓ, ਇਹਨੂੰ ਹੀ ਤੋਰ ਲਓ, ਭਾਵੇਂ ਇਹਨੂੰ ਤੋਰ ਲਓ। ਘੁਮਾ ਲਓ ਵੀਰ ਜੀ ਇੱਥੇ।
ਆਹ ਵੇਖੋ ਜੀ। ਬਾਕੀ ਨਾਲ ਹੀ ਰੋਡ ਲੰਘਦਾ, ਆਹ ਰੋਡ ਲੰਘਣ ਡਿਆ, ਇੱਥੋਂ ਗੱਡੀਆਂ ਲੰਘਦੀਆਂ ਲਾਗੋਂ ਹੀ। ਆਹ ਲੇਵਾ ਚੈੱਕ ਕਰੋ ਜੀ, ਇਹ ਢਿੱਲਾਂ ਢੁੱਲਾਂ ਕੱਢ ਗਈ ਤੇ ਵੈੜ ਨੇ ਚੰਗੀ ਸੋਹਣੇ ਦਿਖਾਵਾ ਕਰ ਜਾਣਾ। ਥਣ ਸੋਹਣਾ ਲੱਗਾ ਜੀ। ਦੁੱਧ ਭਾਜੀ ਕਿੰਨਾ ਕੁ ਚਵਾ ਜੂਗੀ ਇਹ?
ਦੁੱਧ 16 ਕੁ ਲੀਟਰ ਦੇ ਚਵਾ ਜੂਗੀ ਜੀ, 16 16।
ਠੀਕ ਆ,
ਠੰਡੀ ਬਹੁਤ ਹੈ।
ਠੰਡੀ ਧੀਰੀ ਆ।
ਆ ਫੋਨ ਫੇਰ ਆਉਂਦਾ ਨਹੀਂ।
ਤੇ ਮੁੱਲ ਇਹਦਾ ਕਿੰਨਾ ਕਰਨਾ?
ਮੁੱਲ ਭਿੰਡਰ ਸਾਹਿਬ ਭਾਵੇਂ 72 ਕਰਾ ਲਓ, 70 ਕਰਾ ਲਓ, ਦੋ ਘੱਟ 70 ਦੀ ਦੇ ਦਾਂਗੇ ਜੀ।
ਹਾਂਜੀ ਹਾਂਜੀ, 2 ਘੱਟ 70 ਦੀ, 68,000 ਦੀ।
ਹਾਂ, 68 ਦੀ ਦੇ ਦਾਂਗੇ, 68,000।
ਮੌਕੇ ਤੇ ਮਾਨਤਾਨ ਹੋ ਜੂ ਥੋੜਾ ਬਹੁਤਾ।
ਕਰ ਦਾਂਗੇ, ਕਰਾਂਗੇ ਜੀ, ਜ਼ਰੂਰ ਕਰਾਂਗੇ ਭੈਣ ਭਰਾਵਾਂ ਦਾ ਮਾਨਤਾਨ।
ਬਾਕੀ ਫੋਨ ਲਾ, ਠੀਕ ਆ।
ਅੱਗੇ ਵੀ ਬੜਾ ਕੀਤਾ, ਫੇਰ ਕਰਾਂਗੇ। ਹਾਂ, ਜ਼ਰੂਰ।
ਬਾਕੀ ਫੋਨ ਲਾਵੇ ਕੋਈ, ਚੰਗੀ ਆ ਵੈੜ ਜੀ, ਸੋਹਣੀ ਆ।
ਫੋਨ ਲਾਵੇ।
ਤੇ ਦੂਜੇ ਨੰਬਰ ਵਾਲੀ ਸੂਈ ਹੈਗੀ ਹਨਾ।
ਹਾਂਜੀ, ਸੂਈ ਸੂਈ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ 16 ਕੁ ਲੀਟਰ ਹੈਗਾ ਜੀ, ਬਹੁਤਾ ਹੀ ਆ।
16 ਲੀਟਰ, ਜਰਸੀ ਆ।
16 ਜਰਸੀ ਜੀ।
ਠੀਕ ਆ, 16 ਲੀਟਰ ਦੁੱਧ। ਤੇ ਦਿਨ ਕਿੰਨੇ ਹੋ ਗਏ ਸੂਈ ਨੂੰ?
ਚੌਥਾ ਦਿਨ ਜੀ ਸੂਈ।
ਚੌਥਾ ਦਿਨ। ਬੱਚਾ ਵੱਛਾ ਮਗਰਿਆ।
ਬੱਚਾ ਵੱਛਾ ਜੀ ਮਗਰ।
ਠੀਕ ਆ, ਤੋਰ ਲਓ ਇਹਨੂੰ ਵੀ।
ਚਲੋ।
ਆ ਵੇਖੋ, ਕਰੋ ਚੈੱਕ ਜੀ, 16 ਲੀਟਰ ਦੁੱਧ ਜਿਹੜਾ ਹੁਣ ਹਾਜ਼ਰ ਆ। ਕਰੋ ਚੈੱਕ, ਕੁਆਲਿਟੀ ਚੈੱਕ ਕਰੀਏ, ਪਹਿਲਾਂ ਫੇਸ ਦਿਖਾਉਨੇ ਆ, ਫਿਰ ਪਿੱਛੋਂ ਲੇਵਾ ਵੀ ਦਿਖਾਵਾਂਗੇ। ਆ ਜਾ, ਥੋੜੀ ਡਰਦੀ ਆ ਸਾਡੇ ਤੋਂ, ਜਾਣ ਦੋ। ਲੇਵੇ ਦੀ ਧੱਕ ਜ਼ਿਆਦੀ ਅੱਗੇ ਨੂੰ ਰੱਖਦੀ ਆ। ਤੇ ਬਾਕੀ ਥਣ ਜਿਹੜਾ ਲੱਗਾ ਨਾ, ਸੋਹਣਾ ਥਣ ਲੱਗਾ, ਇਕੱਲਾ ਇਕੱਲਾ ਥਣ ਲੱਗਾ।
ਦਵਾਈ ਬਹੁਤ ਪੋਲੀ ਲੱਗੀ, ਰੂ ਵਰਗੀ ਪੋਲੀ।
ਹਾਂਜੀ ਠੀਕ ਆ, ਜਾਣ ਦੋ। ਕੁਆਲਿਟੀ ਵੇਖੋ ਜੀ, ਚੰਗੀ ਸੋਹਣੀ ਆ। ਚਵਾਈ ਭਾਈ ਰੱਸੀ ਪਾ ਕਰਦੇ ਕਦੇ?
ਹਾਂਜੀ, ਰੱਸੀ ਪਾ ਕੇ, ਰੱਸੀ ਪਾ ਕੇ।
ਠੀਕ ਆ।
ਹਾਂ, ਚਵਾਈ ਬਹੁਤ ਹੈ।
ਇਹ ਛੇ ਦੰਦ ਜੇ, ਦੂਜਾ ਸੂਆ।
ਅੱਛਾ, 6 ਦੰਦ, ਦੂਜਾ ਸੂਆ। ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ 62,000 ਕਰ ਦਈਏ,
ਛੋੜ ਕਿੰਨੀ ਕਰ ਦੋਗੇ?
ਦੋ ਘੱਟ ਕਰ ਦਾਂਗੇ ਲੱਖ, ਦੋ ਘੱਟ ਛੱਡ ਦੋ,
ਇਹ 60, 2 ਘੱਟ 60 ਤੋਂ 58,000 ਦੀ।
58,000 ਦੀ।
ਬਾਕੀ ਫੋਨ ਲਾਵੇ ਕੋਈ ਜਿਹਨੂੰ ਪਸੰਦ ਹੋਵੇ ਹਨਾ।
ਫੋਨ ਲਾਵੇ ਕੋਈ ਭੈਣ ਭਰਾ ਜੀ। ਦੁੱਧ ਵੀ 22 ਲੀਟਰ ਕਰ ਜੂਗੀ।
ਠੀਕ ਹੈ ਜੀ।
ਹਾਂ, ਹੁਣ 16 ਲੀਟਰ ਆ, 16 ਲੀਟਰ।
ਹੁਣ 16 ਲੀਟਰ ਚੋ ਕੇ ਲੈ ਜੇ ਹਨਾ।
ਹਾਂ ਜੀ,
ਚੋ ਕੇ ਤਸੱਲੀ ਕਰਕੇ ਦੋ ਟਾਈਮ।
ਬਾਕੀ ਸੇਵਾ ਨਾਲ ਹੀ ਦੁੱਧ ਦੇਣਾ ਇਹਨੇ ਜੀ ਹਨਾ।
ਸੇਵਾ ਨਾਲ।
ਕੋਈ ਪਤਾ ਨਹੀਂ ਇਹ ਤੁਹਾਡੇ ਕੋਲ 16 ਲੀਟਰ ਚੋ ਖੜੇ, ਅਗਲੇ ਨੇ 15 ਕਰ ਦੇਣਾ ਵਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੇ ਸਾਂਭ ਚੰਗੀ ਹੋ ਗਈ ਤਾਂ ਹੋ ਸਕਦਾ 20 ਚੋਲੇ।
ਬਸ ਗੱਲ ਸਾਂਭ ਦੀ, ਦੁੱਧ ਸਾਂਭਦਾ ਜੀ।
ਜੀ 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 ਜੀ। ਤੇ ਅੱਗੇ ਝੋਟੀ ਆ ਗਈ, ਦੋ ਦੰਦ ਝੋਟੀ।
ਝੋਟੀ ਹੈਗੀ ਪਹਿਲਾਂ ਝੋਟੀ ਦੋਂਦੀ ਜੀ, ਦੋ ਦੰਦ।
ਠੀਕ ਆ, ਤੋਰ ਲਾ ਵੀਰੇ ਨੂੰ ਵੀ। ਕਿੰਨਾ ਹੀ ਦੁੱਧ ਇਹਦੇ ਕੋਲ?
ਇਹ ਕੋ 8 ਲੀਟਰ ਦੁੱਧ ਜੀ ਹੁਣ।
ਮਗਰ ਇਹਦੇ ਕੱਟਾ ਜੀ।
ਕੱਟਾ ਜੀ ਮਗਰ।
ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਸੂਈ ਨੂੰ ਅੱਜ ਪੰਜਵਾਂ ਦਿਨ ਹੋਇਆ ਜੀ।
ਪੰਜਵਾਂ ਦਿਨ। 8 ਲੀਟਰ ਦੁੱਧ। ਕੱਦ ਕਾਠ ਝੋਟੀ ਦਾ ਚੈੱਕ ਕਰੋ, ਬਹੁਤ ਸੋਹਣਾ। ਬਾਕੀ ਹੈ ਠੰਡੀ ਧੀਰੀ ਆਪਦੀ, ਵੇਖਣ ਨੂੰ ਸੋਹਣੀ ਆ ਜੀ। ਨਿੱਕਾ ਮੂੰਹ ਆ, ਪਿੱਠ ਪੁੜੇ ਦੀ ਚੰਗੀ ਚੌੜੀ ਆ ਪਿੱਛੋਂ। ਆਹ ਵੇਖੋ ਲੇਵਾ ਵੇਖੋ, ਫਿਕਸ ਆਰਡਰ ਵਾਲੀ ਆ।
ਆ ਜਾਓ ਵੀਰ ਜੀ, ਮੋੜ ਲਓ। ਸੋਹਣੀ ਆ ਜੀ ਝੋਟੀ, ਥਣ ਵੀ ਚੰਗਾ ਸੋਹਣਾ ਲੱਗਾ।
ਨਹੀਂ ਹੋਰ।
ਹੁਣ 8 ਕਿਲੋ ਦੁੱਧ ਆ ਹਨਾ ਇਹਦੇ ਕੋਲ ਜੀ?
8 ਕਿਲੋ, 8 ਕਿਲੋ ਜੀ।
ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਸੂਈ ਨੂੰ ਪੰਜਵਾਂ ਦਿਨ ਜੀ ਅੱਜ।
ਅੱਛਾ, ਪੰਜਵਾਂ ਦਿਨ, ਠੀਕ ਆ। ਤੇ ਬੱਚਾ ਕੱਟਾ ਇਹਦੇ ਮਗਰ ਹਨਾ?
ਬੱਚਾ ਵਿਖਾ ਦਿਓ। ਕੱਟਾ ਜੀ, ਹਾਂ।
ਆਹ ਵੇਖੋ, ਕੱਟਾ ਵੀ ਚੰਗਾ ਸੋਹਣਾ।
ਸੀਲ ਸਲੱਗ ਬਹੁਤ ਝੋਟੀ ਜੀ, ਪੈਰ ਵੀ ਪੁੱਟਦੀ ਜਿੱਦਾਂ ਜਾਂਦੀ।
ਠੀਕ ਆ। ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਇੱਕ ਦੋ ਕਰਾਓ, ਜਿੰਨਾ ਮਰਜ਼ੀ ਕਰਾ ਲਓ, 96,000 ਦੀ ਦੇ ਦਾਂਗੇ।
96,000 ਦੀ। ਤੇ ਦੁੱਧ ਵਾਜੂਗੀ ਥੋੜਾ ਬਹੁਤਾ ਕਿ ਨਹੀਂ?
ਦੁੱਧ ਵਧੀਆ 11 12 ਕਿਲੋ ਦੁੱਧ ਕਰੂ, 11 ਕਿਲੋ, ਇੰਨਾ ਵਧੀਆ ਚਵਾ ਚੂ ਲੱਗਾ ਇਹਨੂੰ।
96,000 ਦੀ ਦੇ ਦੋਗੇ ਹਨਾ?
96,000 ਕਰਾਂਗੇ ਜੀ, ਕਰਾਂਗੇ, ਫੋਨ ਤੇ ਜ਼ਰੂਰ ਕਰਾਂਗੇ ਮਾਨਤਾ।
ਮਾਣ ਤਾਣ ਹੋ ਜਾਊਗਾ ਮੌਕੇ ਤੇ? ਠੀਕ ਆ। ਤੇ ਅਗਲੀ ਜਿਹੜੀ, ਇਹਦੇ ਕੋਲ ਦੁੱਧ ਕਿੰਨਾ ਜੀ?
ਇੱਕ ਉਹ ਦੁੱਧ 13 ਕਿਲੋ ਸੀ, ਇਹਦਾ ਬੱਚਾ ਮਰ ਗਿਆ, ਤਾਜੀ ਸੂਈ ਜੀ।
ਅੱਛਾ, ਇਹ ਠੀਕ ਆ।
ਹੁਣ 11 ਕਿਲੋ ਜੀ। ਹਾਂਜੀ ਹਾਂ।
ਕਿੰਨੇ ਕੁ ਦਿਨਾਂ ਦਾ ਸੂਆ ਇਹਦਾ?
ਸੂਆ ਇਹਦਾ ਵੱਧ ਤੋਂ ਵੱਧ 7 ਜਾਂ 8 ਦਿਨਾਂ ਦਾ, 7-8 ਦਿਨਾਂ ਦਾ।
7 ਤੋਂ 8 ਦਿਨ ਦਾ। ਠੀਕ ਆ। ਬੱਚਾ ਤੁਹਾਡੇ ਘਰੇ ਮਰਿਆ ਜੀ?
ਪਰ ਹਾਂ, ਸਾਡੇ ਘਰੇ ਮਰਿਆ ਬੱਚਾ।
ਠੀਕ ਆ। ਦੁੱਧ 11 ਕਿਲੋ।
11 11 ਕਿਲੋ ਦੁੱਧ ਘਟਿਆ ਜੀ, 2 ਕਿਲੋ, 2 ਕਿਲੋ ਘਟਿਆ ਹੀ ਆ। ਇਹ ਗੱਲ ਕਰਦੀ ਬੱਚੇ ਦਾ।
ਬਾਕੀ ਸੋਹਣੀ ਆ ਜੀ ਇਹ, ਜਿੰਨੀ ਵੀ ਹੈਗੀ ਚੰਗੀ ਆ। ਲੈ ਜਾਓ ਵੀਰ ਜੀ, ਲੈ ਜਾਓ। ਆ ਜਾਓ, ਜਾਣ ਦੋ। ਥਣਾ ਥੁਣਾ ਦੀਆਂ ਓਕੇ ਆ ਨਾ ਸਾਰੀਆਂ?
ਓਕੇ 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 ਜੀ, ਕੋਈ ਗੱਲ ਨਹੀਂ।
ਕਿਸੇ 'ਚ ਕੋਈ ਵਾਧ ਘਾਟ ਨਹੀਂ ਹੈਗੀ?
ਹਾਂ ਭਿੰਡਰ ਸਾਹਿਬ, ਟੀਕੇ ਤੇ ਮਿਲੀ ਜੇ, 2 ਦਿਨ ਹੋ ਗਏ ਟੀਕੇ ਤੇ। ਹਾਂ, ਟੀਕੇ ਤੇ, ਟੀਕੇ ਤੇ, ਟੀਕੇ ਗਾੜੀ ਵੰਡ ਪਾ ਕੇ ਟੀਕੇ ਤੇ।
ਅੱਛਾ, ਇਹ ਟੀਕੇ ਤੇ ਮਿਲਦੀ ਹੈ। ਠੀਕ ਹੈ ਜੀ। ਤੇ
ਪਹਾੜਾ ਬਾਈ ਠੀਕ ਹੈ, ਬਾਹਰ ਨਹੀਂ ਥੱਲੇ ਰੱਖ ਕੇ ਚੋਂਦੀ ਉਦਾਂ, ਥੱਲੇ ਰੱਖ ਕੇ ਦੋ।
ਅੱਛਾ ਅੱਛਾ, ਠੀਕ ਆ। ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਭਾਵੇਂ 90 ਕਰਾ ਲਓ, 92 ਕਰਾ ਲਓ, 86,000 ਦੇ ਕਰਾਂਗੇ ਜੀ, ਕਰਾਂਗੇ।
ਹਾਂਜੀ, ਛੋੜ ਹੋ ਜੂਗੀ? ਫੋਨ ਲਾਵੇ ਕੋਈ ਜਿਹਨੂੰ ਜਿਹਨੂੰ ਪਸੰਦ ਹੋਵੇ ਨਾ।
ਫੋਨ ਲਾਵੇ, ਫੋਨ ਕਰ।
ਬਾਕੀ ਥਣ ਥੁਣ ਚੰਗੇ ਸੋਹਣੇ ਲੱਗੇ ਆ ਜੀ। ਤੇ ਅੱਗੇ ਆ ਗਈ ਤੋਕੜ ਗੱਬਣ।
ਇਹ ਤੋਕੜ ਗੱਬਣ
ਤੋਕੜ ਗੱਬਣ ਕਿੰਨੇ ਚਿਰ ਦੀ ਗੱਬਣ ਆ ਜੀ ਇਹ?
3 ਮਹੀਨਿਆਂ ਦੀ ਗੱਭਣ ਜੀ, ਪੂਰੇ 3 ਮਹੀਨੇ ਚੈੱਕ ਕਰਾਈ ਆਪਣੀ ਦੁੱਧ 5 ਲੀਟਰ ਜੀ।
3 ਮਹੀਨਿਆਂ ਦੀ। ਤੇ ਦੁੱਧ ਕਿੰਨਾ ਜੀ? 5 ਲੀਟਰ ਦੁੱਧ, 3 ਮਹੀਨਿਆਂ ਦੀ ਗੱਬਣ। ਥਣ ਵੀ ਚੰਗਾ ਸੋਹਣਾ ਲੱਗਾ, ਵੱਡਾ ਕੱਦ ਝੋਟੀ ਦਾ, ਕੁਆਲਿਟੀ ਚੰਗੀ ਹੈ ਜੀ। ਆ ਜਾਓ, ਮੋੜ ਲਓ ਭਾਜੀ, ਇੱਥੋਂ ਮੋੜ ਲਓ। ਫੇਸ ਕੁਆਲਿਟੀ ਚੰਗੀ, ਅੱਖਾਂ ਬਿੱਲੀਆਂ ਜੀ ਇਹਦੀਆਂ, ਪੂਰੀ ਵੱਡੀ ਆ ਜੀ।
ਮੁੱਲ ਪਾ ਦੇ। ਹਾਂ,
ਇੱਕੇ ਟਾਈਮ ਚਵਾਈ ਕਰਦੇ ਕਿ ਦੋਵੇਂ ਟਾਈਮ ਜੀ?
ਦੋਵੇਂ ਟਾਈਮ, ਦੋਵੇਂ ਟਾਈਮ।
ਟੀਕੇ ਨਾਲ ਮਿਲਦੀ ਕਿ ਪਾੜੇ ਦੇ?
ਭਾਵੇਂ ਪਹਾੜੇ ਦੇ ਮੇਰੇ ਟੀਕੇ ਤੇ ਵੀ, ਟੀਕਾ ਵੀ ਲਾ ਦੇਣਗੇ ਪਹਾੜੇ ਦੇ।
ਠੀਕ ਆ।
ਹਾਂਜੀ,
ਤੇ
ਟੀਕਾ ਵੀ ਗਾਂ ਚੰਗਾ ਲੱਗਾ ਨੀਲੀ ਰਾਵੀ ਦਾ ਜੀ।
ਠੀਕ ਹੈ।
ਅੱਛਾ,
ਹਾਂਜੀ, ਘਰ ਵਾਲੇ ਨੇ ਕੱਢੀ ਵੀ ਨੀਲੀ ਰਾਵੀ ਦੀ ਗਾੜੀ, ਟੀਕਾ ਵੀ ਗਾੜੀ ਨੀਲੀ ਰਾਵੀ ਦਾ ਲਵਾਇਆ ਚੰਗਾ।
ਤੁਸੀਂ ਆਪ ਚੈੱਕ ਕਰਾਈ ਹੈ ਜੀ?
ਚੈੱਕ ਕਰਾ ਲਈ, ਚੈੱਕ ਕਰਾਈ ਆਪਣੇ ਹੱਥੀਂ ਆ।
ਹਾਂਜੀ ਹਾਂਜੀ, ਆਪਣੀ ਤਸੱਲੀ ਪੂਰੀ। ਆਪਣੇ ਘਰ ਕੱਲ ਚੈੱਕ ਹੋਈ ਜੀ, ਕੱਲ ਹੀ ਆਈ ਜੀ।
ਕੱਲ ਚੈੱਕ ਹੋਈ, ਕੱਲ ਹੀ ਇਹ ਗੱਲ ਚੈੱਕ।
ਠੀਕ ਆ। ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਦੇਣ ਲੈਣ ਵਾਲੀ ਗੱਲ 75,000 ਦੀ ਦੇ ਦਾਂਗੇ, ਕਰਾਂਗੇ ਜੀ, ਫੋਨ ਲਾ ਦੇ ਕੋਈ, ਕਰਾਂਗੇ।
ਛੋੜ ਕਰ ਦੋਗੇ? ਫੋਨ ਲਾਵੇ ਕੋਈ ਜਿਹਨੂੰ ਪਸੰਦ ਹੋਵੇ ਹਨਾ।
ਹਾਂਜੀ,
ਵੱਡੀ ਆ ਮੱਝ, ਆਹ ਵੇਖੋ ਜੀ, ਬਹੁਤ ਚੰਗੀ ਕੁਆਲਿਟੀ ਵਾਲੀ ਝੋਟੀ। ਆ ਜਿਹੜੀ ਇਹਦੇ ਬਾਰੇ ਦੱਸੀ ਜੀ।
ਹਾਂਜੀ, ਇਹ ਸੂਈ ਜੀ।
ਠੀਕ ਆ।
ਸੂਈ, ਕੱਟੀ ਜੇ ਮਗਰ।
ਕੱਟੀ ਮਗਰ ਆ। ਠੀਕ ਆ। ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ 10 ਕਿਲੋ ਜੀ।
10 ਕਿਲੋ ਦੁੱਧ।
10 ਕਿਲੋ ਦੁੱਧ।
ਤੋਰ ਦੋ ਭਾਜੀ। ਤੇ ਸੂਆ ਇਹਦਾ ਕਿੰਨਵਾਂ ਵਾ?
ਸੂਆ ਤੀਸਰਾ ਜੀ।
ਤੀਸਰਾ ਸੂਆ। ਜਾਣ ਦੋ। ਲੇਵਾ ਵੇਖੋ ਜੀ, ਚੰਗਾ ਸੋਹਣਾ HF ਗਾਵਾਂ ਵਰਗਾ ਲੇਵਾ ਜੀ ਇਹਦਾ। ਕਰੋ ਚੈੱਕ। ਆ ਜਾ, ਮੋੜ ਲਾ, ਕੋਈ ਨਹੀਂ, ਆ ਜਾ, ਆ ਜਾ।
ਦੋਨਾਂ ਮੋਟਰ ਚਲਾ ਦੀ। 14 ਕਿਲੋ ਦੁੱਧ ਕੱਢੂਗੀ ਪਿੰਡ ਸਾਹਿਬ, 14 ਕਿਲੋ।
ਅੱਛਾ ਜੀ, ਹੁਣ ਕਿੰਨਾ ਵਾ?
ਹਾਂ, ਹੁਣ 10 ਕਿਲੋ ਜੀ, ਲੀਟਰ ਮਾਂ
10 ਕਿਲੋ।
ਨਿਕਲੂਗਾ 11 ਹੀ, ਹੁਣ ਆਪਾਂ 10 ਦੱਸਿਆ।
10 ਦੱਸਿਆ ਜੀ।
ਠੀਕ ਹੈ, ਵੱਧ ਜੂਗੀ ਦੁੱਧੋਂ ਹਨਾ, ਸਾਂਭ ਨਾਲ ਹੀ ਵਧਣਾ ਵਾ।
ਸਾਹਬ ਨਾਲ, ਸਾਹਬ ਨਾਲ।
ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਇੱਕ 10 ਜੀ ਦਾ।
ਛੋੜ 5000, ਇੱਕ ਪੰਜ ਦੀ ਹਨਾ।
5000
ਮੌਕੇ ਤੇ ਕਰ ਦੋ ਕਮਾਂਡ ਤੁਹਾਨੂੰ।
ਕਰਾਂਗੇ ਜੀ, ਮਾਨਤਾਨ ਜ਼ਰੂਰ ਕਰਾਂਗੇ ਭਿੰਡਰ ਸਾਹਿਬ, ਫੋਨ ਲਾਵੇ ਜੀ।
ਫੋਨ ਲਾਵੇ ਕੋਈ ਜਿਹਨੂੰ ਪਸੰਦ ਹੋਵੇ ਹਨਾ। ਕਰਨੀ ਕੋਈ ਗੱਲਬਾਤ ਹੋਰ ਜੀ?
ਹੋਰ ਕਿਰਪਾ ਜੀ ਗੁਰੂ ਰਾਮਦਾਸ ਦੀ, ਵਾਹਿਗੁਰੂ ਦਾ ਕਿਰਪਾ ਰੱਖੇ ਜੀ।
ਠੀਕ ਹੈ ਜੀ। ਤੇ ਜੀ ਲਾ ਲਿਓ ਭਾਈ ਉਹਨਾਂ ਨੂੰ ਫੋਨ। ਸਾਰੇ ਪਸ਼ੂ ਚੰਗੀ ਕੁਆਲਿਟੀ ਵਾਲੇ ਆ, ਸੋਹਣੇ ਸੁਨੱਖੇ ਆ ਤੇ ਚੋਣ ਦੀ ਜ਼ਿੰਮੇਵਾਰੀ ਤੁਹਾਡੀ ਆਪਣੀ ਬਣਦੀ ਆ। ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ। ਜਿਹੜਾ ਪਸ਼ੂ ਗੱਭਣ ਆ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ। ਧੰਨਵਾਦ।